ਆਹ ਦੀਵਾਰ ਇੱਧਰਲੀ ਸਾਈਡ ਪੇਂਟ ਕਰਨੀ ਆ, ਸਾਹਮਣੇ ਵਾਲੀ ਦੀਵਾਰ ਪੇਂਟ ਕਰਨੀ ਹੈ।
ਬਟ ਮੈਨੂੰ ਇਹ ਵੀ ਇੱਕ ਜ਼ਿੰਮੇਵਾਰੀ ਹੈ ਕਿ ਮੈਨੂੰ ਉੱਧਰ ਕਿਹੜੀਆਂ ਕਿਹੜੀਆਂ ਚੀਜ਼ਾਂ ਚਾਹੀਦੀਆਂ ਜੋ ਮੇਰੇ ਮਤਲਬ ਮੈਂ ਹੀ ਮਤਲਬ ਦੇਖ ਰੇਖ ਸਕਦੀ ਹਾਂ।
ਗੰਦ ਗੰਦ ਵੇਖੋ ਕਿੰਨਾ ਪਾ ਕੇ ਗਏ ਆ ਪੁਰਾਣੇ ਕਿਰਾਏਦਾਰ।
ਆਪਣੇ ਫਟ ਗਈ ਜੀ।
ਫਟ ਗਈ? ਕਿਆ ਫਟ ਗਈ? ਠੀਕ ਹੈ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਨੂੰ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਖੈਰ, ਆਪਾਂ ਉਸੇ ਫਲੈਟ ਦੇ ਵਿੱਚ ਬੈਠੇ ਹਾਂ ਜਿਸ ਫਲੈਟ ਦੇ ਵਿੱਚ ਆਪਾਂ ਸ਼ਿਫਟ ਕਰਨ ਲੱਗੇ ਹਾਂ ਜੀ, ਤੇ ਇੱਥੇ ਹੁਣ ਕੰਮ ਚਲਾਉਣ ਲੱਗੇ ਹਾਂ ਜੀ ਪੇਂਟਰਾਂ ਦਾ। ਪਹਿਲਾਂ ਪੇਂਟਰ ਪੂੰਟਰ ਆਪਣਾ ਸਾਰਾ ਕੰਮ ਕਰ ਦੇਣਗੇ, ਜਿਵੇਂ ਦੀਵਾਰਾਂ ਦੇ ਉੱਪਰ ਲੀਕਾਂ ਲੂਕਾਂ, ਤੁਹਾਨੂੰ ਪਤਾ ਜੀ ਸਾਨੂੰ ਪਸੰਦ ਨਹੀਂ ਬਾਹਲੀਆਂ ਆਈਆਂ ਲੀਕਾਂ ਜੀਆਂ, ਖੱਡੇ ਖੁੱਡੇ ਦੀਵਾਰਾਂ ਦੇ ਉੱਪਰ ਵੀ ਮੋਰੀਆਂ ਕਰ ਰੱਖੀਆਂ ਹਨਾ, ਜਾਂ ਤਾਂ ਕੋਈ ਪੇਂਟਿੰਗਾਂ ਟੰਗੀਆਂ ਹੁੰਦੀਆਂ ਫਿਰ ਵੀ ਸੀ ਹਨਾ। ਉਹ ਐਕਚੁਅਲੀ ਜਿਹੜੇ ਵੀ ਇੱਥੇ ਕਿਰਾਏਦਾਰ ਰਹਿ ਕੇ ਗਏ ਨੇ ਪਹਿਲਾਂ, ਉਹਨਾਂ ਨੇ ਆਪਣੀ ਸਹੂਲਤ ਦੇ ਹਿਸਾਬ ਨਾਲ ਕਿਤੇ ਤਸਵੀਰਾਂ ਟੰਗਤੀਆਂ, ਕਿਤੇ ਸੁਰਾਖ ਕਰਤੇ, ਜਦ ਕਿ ਹਰੇਕ ਨੂੰ ਚਾਹੀਦਾ ਹੀ ਹੁੰਦਾ ਜੇ ਆਪਾਂ ਕਿਰਾਏ 'ਤੇ ਜਾਂਦੇ ਹਾਂ ਤਾਂ ਜਿੱਥੇ ਸੁਰਾਖ ਹੋਇਆ ਹੋਇਆ ਜਾਂ ਤਾਂ ਉੱਥੇ ਪੇਂਟਿੰਗ ਟੰਗੀ, ਐਕਸਟਰਾ ਸੁਰਾਖ ਕਰਨ ਦੀ ਲੋੜ ਨਹੀਂ, ਆਉਂਦੇ ਆ ਚਲੇ ਜਾਂਦੇ ਆ ਅਤੇ ਉਹ ਖਿਲਾਰਾ ਪੈ ਜਾਂਦਾ ਘਰ ਦੇ ਵਿੱਚ। ਆਹ ਦੀਵਾਰ ਇੱਧਰਲੀ ਸਾਈਡ ਪੇਂਟ ਕਰਨੀ ਆ, ਸਾਹਮਣੇ ਵਾਲੀ ਦੀਵਾਰ ਪੇਂਟ ਕਰਨੀ ਹੈ। ਆਹ ਬਾਈ ਹੁਣੇ ਕਰਨਗੇ ਪੇਂਟ। ਵਾਹ ਜੀ ਵਾਹ, ਅੱਜ ਅੱਜ ਨਿਬੇੜ ਦੋਗੇ ਭਈਆ?
हाँ जी, कोशिश तो करेंगे पूरी।
ਹਾਂ ਹਾਂ, ਨਿਬੜ ਜਾਏਗਾ, ਜ਼ਿਆਦਾ ਨਹੀਂ ਗਾ ਵੈਸੇ ਕੰਮ, ਚੱਕ ਦਿਓ ਫੱਟੇ। ਤੇ ਆਹ ਜਿਹੜੇ ਸੋਫੇ ਨੇ, ਸੋਫੇ ਵੀ ਆਪਾਂ ਇਸ ਸੋਫੇ ਦਾ ਵੀ ਕਵਰ ਕੱਪੜੇ ਚੇਂਜ ਕਰਾ ਦੇਣੇ ਨੇ ਤੇ ਸਾਹਮਣੇ ਵਾਲੇ ਸੋਫੇ ਵੀ ਡਰਾਈ ਕਲੀਨ ਕਰਾ ਦੇਣੇ ਨੇ। ਦੇਖੋ, ਜ਼ਰੂਰਤ ਤਾਂ ਆਪਾਂ ਨੂੰ ਪਾਣੀ ਤਾਂ ਤੁਹਾਨੂੰ ਅੰਦਰ ਹੀ ਮਿਲ ਜਾਏਗਾ ਟੂਟੀ 'ਚ, ਵਾਸ਼ਰੂਮ ਦੇ ਵਿੱਚ। ਇਹ ਕਰਾ ਕੇ ਆਪਾਂ ਸਾਰਾ ਵਧੀਆ ਹੋ ਜਾਣਾ ਸਿਸਟਮ ਬਾਬਾ, ਬਾਕੀ ਜਿਵੇਂ ਬਾਬਾ ਜੀ ਨੂੰ ਚੰਗਾ ਲੱਗੇ। ਹੁਣ ਮੈਂ ਬਾਈ ਉਹਨਾਂ ਨੂੰ ਸਮਾਨ ਲਿਆਤਾ, ਇਹ ਇੱਕ ਵਾਰੀ ਪੇਂਟ ਕਰਕੇ ਅੱਜ ਨਿਬੇੜ ਦੇਣਗੇ ਤੇ ਫਿਰ ਮੈਂ ਬਾਕੀ ਦੇ ਕੰਮ ਕਰ ਲਵਾਂ ਜਿਹੜੇ ਹੋਰ ਕੰਮ ਹੈਗੇ ਨੇ। ਕੁਛ ਕੰਪਿਊਟਰ ਦੀ ਸਕਰੀਨ ਲਿਆਉਣੀ ਹੈ, ਕਿਉਂਕਿ ਦੋ ਤਿੰਨ ਕੰਪਿਊਟਰਸ ਵਗੈਰਾ ਦੀ ਲੋੜ ਵੀ ਪੈਣੀ ਹੈ। ਮੇਰੇ ਕੋਲ ਹੈਗੇ ਨੇ ਪਰ ਸਕਰੀਨਸ ਲਿਆਉਣਾ, ਛੋਟੀਆਂ ਸਕਰੀਨਸ, ਵੱਡੀਆਂ ਨੇ ਮੇਰੇ ਕੋਲ ਸਕਰੀਨਾਂ, ਉਹ ਫਿਰ ਚੰਗੀਆਂ ਨਹੀਂ ਲੱਗਣਗੀਆਂ ਇੱਥੇ ਪਈਆਂ ਹੋਈਆਂ। ਛੋਟੀਆਂ ਸਕਰੀਨਸ ਨੇ, ਉਹ ਇੱਥੇ ਲਿਆਉਂਦੇ ਆ, ਉਹ ਲੈ ਕੇ ਆਉਣਾ। ਠੀਕ ਹੈ ਭਈਆ, ਮੈਂ ਚੱਲਦਾ। ਪੌੜੀ ਮਿਲ ਗਈ ਤੁਹਾਨੂੰ?
ਤੁਸੀਂ ਤੇ ਆਪਣਾ ਕੰਮ ਉੱਧਰਲਾ ਸ਼ੁਰੂ ਕਰ ਆਏ ਹੋ, ਹੁਣ ਮੈਂ ਵੀ ਕਰ ਲਵਾਂ। ਮੇਰਾ ਵੈਸੇ ਘਰ ਦਾ ਕੰਮ ਵੀ ਪਿਆ ਵਾ, ਬਟ ਮੈਨੂੰ ਇਹ ਵੀ ਇੱਕ ਜ਼ਿੰਮੇਵਾਰੀ ਹੈ ਕਿ ਮੈਨੂੰ ਉੱਧਰ ਕਿਹੜੀਆਂ ਕਿਹੜੀਆਂ ਚੀਜ਼ਾਂ ਚਾਹੀਦੀਆਂ ਜੋ ਮੇਰੇ ਮਤਲਬ ਮੈਂ ਹੀ ਮਤਲਬ ਦੇਖ ਰੇਖ ਸਕਦੀ ਹਾਂ। ਮਤਲਬ ਇਨ ਦਾ ਸੈਂਸ ਕਿ ਮਤਲਬ ਘਰ 'ਚ ਜਿਹੜੀਆਂ ਚੀਜ਼ਾਂ ਨਸੈਸਰੀ ਨੇ, ਜਿਵੇਂ ਉੱਧਰ ਆਪਾਂ ਝਾੜੂ ਪੋਚਾ ਲਾਉਣਾ ਵਾ, ਉਹਦੇ ਵਾਸਤੇ ਸਾਰਾ ਸਮਾਨ ਚਾਹੀਦਾ ਵਾ, ਵਾਸ਼ਰੂਮ ਹੋ ਗਏ, ਉਹਨਾਂ ਦੇ ਵਾਸਤੇ ਵਾਈਪਰ, ਇਹ ਚੀਜ਼ਾਂ ਮੈਂ ਦੇਖ ਸਕਦੀ ਹਾਂ ਵੀ ਮੈਨੂੰ ਇਹਨਾਂ ਚੀਜ਼ਾਂ ਬਾਰੇ ਜ਼ਿਆਦਾ ਪਤਾ। ਸ਼ਿੱਪੀ ਨੇ ਆਪਣਾ ਵੇਖਣਾ, ਆਫਿਸ ਚੇਅਰ, ਟੇਬਲ, ਇਹੋ ਜਿਹੀਆਂ ਚੀਜ਼ਾਂ ਸ਼ਿੱਪੀ ਦੇ ਡਿਪਾਰਟਮੈਂਟ ਆ, ਇਹ ਮੇਰਾ ਡਿਪਾਰਟਮੈਂਟ ਆ ਵਾ। ਤੇ ਮੈਂ ਉਹ ਹੁਣ ਚੀਜ਼ਾਂ ਲਿਖ ਰਹੀ ਹਾਂ, ਮੈਂ ਕਿਹਾ ਹੁਣ ਮੈਂ ਲਿਖ ਲਵਾਂ, ਕਿਉਂਕਿ ਬਾਅਦ 'ਚ ਨਾ ਜਦੋਂ ਆਪਾਂ ਇਹ ਵਾਲੀ ਦੁਕਾਨ 'ਤੇ ਚੱਲ ਜਾਂਦੇ, ਜਿਹੜੇ ਜਿਹੜੇ ਮੇਜਰ ਮੇਜਰ ਚੀਜ਼ਾਂ ਹੁੰਦੀਆਂ ਉਹ ਯਾਦ ਹੁੰਦੀਆਂ ਨੇ ਬਾਅਦ 'ਚ। ਵੇਖੋ ਕੀ ਕਰ ਰਹੀ ਆ।
ਇਬਾਦਤ, ਕੀ ਕਰ ਰਹੇ ਹੋ ਬਾਬੂ? ਕਿਉਂ ਤੋੜ ਦੇਣਾ? ਤੁਹਾਡਾ ਹੀ ਝੂਲਾ, ਤੁਸੀਂ ਤੋੜ ਦੇਣੀ ਆ ਇਹਦੀ ਤਾਰ। ਖਿੱਚ ਕੇ ਨਾ ਲਾਹ ਲਈਏ ਪਹਿਲਾਂ, ਉੱਥੋਂ ਦੇਖ ਰਹੀ ਪੰਗੇ ਕਦੋਂ ਦੀ ਉਹ।
ਹਾਏ, ਵਿੱਚ ਵੀ ਲਾਤੀ ਉਸ ਤੋਂ।
ਹਾਂ, ਲਾਤੀ ਆ, ਉੱਥੋਂ ਲਾਤੀ ਇਹ ਤਾਂ ਹੁਣ
ਇਹ ਕੀ ਕੀਤਾ? ਇਹ ਕੀ ਕੀਤਾ? ਹਾਂ ਹਾਂ
ਹੁਣ ਉਹ ਪਲੱਗ ਉਤਾਰੂਗੀ, ਉਦੋਂ ਖਿੱਚੂਗੀ ਇਹਨੂੰ ਥੱਲੇ, ਉਦੋਂ ਖਿੱਚੇਗੀ ਆਹ ਵਾਲੇ ਪਲੱਗ ਨੂੰ।
ਹਾਂ, ਲੰਮੇ ਕਿੱਦਾਂ ਪਈ ਹੈ ਖਾਲੀ।
ਓਕੇ, ਤੇ ਕਿਚਨ ਵਾਸਤੇ ਵੀ ਦੇਖ ਲਓ।
ਕਿਚਨ ਵਾਸਤੇ ਵੀ ਹਾਂ, ਹੈਂਡ ਵਾਸ਼ ਜਿਹੜੇ, ਹੈਂਡ ਵਾਸ਼ ਕਹਿੰਦੀ ਸੌਰੀ, ਬਰਤਨ ਸਾਫ਼ ਕਰਨ ਵਾਸਤੇ ਹੋ ਗਿਆ ਸਮਾਨ ਜਿਵੇਂ ਹਨਾ। ਤੇ ਹੋਰ ਉਹ ਤਾਂ ਚੱਲ ਕੋਈ ਨਹੀਂ, ਇੱਥੋਂ ਅੰਕਲ ਦੀ ਦੁਕਾਨ ਤੋਂ ਲੈ ਲੈਣਾ ਮੈਂ ਉਹ ਸਮਾਨ ਜਿਹੜਾ। ਤੇ ਚਾਹ ਚੂਹ ਬਣਾਉਣ ਵਾਸਤੇ ਜਿਵੇਂ ਉਹ ਆਪਣੇ ਘਰ 'ਚ ਭਾਂਡੇ ਹੈ ਹੀ ਆ।
ਐਕਸਟਰਾ ਭਾਂਡੇ ਜਿਹੜੇ,
ਹਾਂ, ਐਕਸਟਰਾ ਭਾਂਡੇ, ਪੂਣੀ ਲੈਣੀ, ਪੂਣੀ ਆਪਣੇ ਕੋਲ ਘਰ 'ਚ ਚਾਹੀਦੀ ਹੈ ਨਾ, ਜਿਹੜੀਆਂ ਆਪਣੇ ਕੋਲ ਹੈਗੀਆਂ ਨੇ ਇਸ ਟਾਈਮ।
ਮਤਲਬ ਜੋ ਵੀ ਕਿਚਨ ਦਾ ਸਮਾਨ, ਕਿਚਨ ਦਾ ਸਮਾਨ ਦੇਖ ਲਓ ਜੋ ਵੀ ਹੈ।
ਹੂੰ।
ਹੁਣ ਇਹ ਤਾਂ ਨਹੀਂ ਕੱਲੀ ਕੱਲੀ ਚੀਜ਼ ਤਾਂ ਨਹੀਂ ਆਪਾਂ ਦੱਸਾਂਗੇ ਵੀ ਕੀ ਕੀ ਚਾਹੀਦਾ ਹੈ।
ਨਹੀਂ, ਤੇ ਬਸ ਇਹੀ ਆ ਕਿ ਮੈਂ ਸਮਾਨ ਇੱਕ ਵਾਰੀ ਨੋਟ ਕਰ ਲਵਾਂ।
ਇਬਾਦਤ, ਮੰਮਾ ਨੇ ਆਹ ਕੰਮ ਬਹੁਤ ਵਧੀਆ ਕਰਤਾ ਹੈ ਨਾ। ਉਹ ਤੁਹਾਡਾ ਟੌਏ ਬਾਕਸ ਆਹ, ਤੁਹਾਡੇ ਟੌਇਜ਼, ਤੁਹਾਡੇ ਫਰੈਂਡਸ। ਆਹ ਦੇਖੋ, ਵੀਰਾ ਵੀ ਸੁੱਤਾ ਹੈ, ਹੈ ਨਾ? ਅਗਮ ਵੀਰਾ, ਇਹ ਅਗਮ ਵੀਰਾ ਸੁੱਤਾ ਪਟਕਾ ਬੰਨ੍ਹ ਕੇ, ਜਿਵੇਂ ਇਹ ਸੌਂਦੀ ਹੈ ਕਿਰਨ, ਮੋਦੀ ਸੌਂਦੀ ਹੈ ਵੀ। ਉਹ ਪਿੱਛੇ ਪਰਮ ਦੀਦੀ ਉਹ ਬੈਠੀ। ਹਾਂਜੀ, ਹਾਂ, ਇਹਨੇ ਨਾ ਦੰਦੀਆਂ ਕੱਢ ਰਹੀ ਹੈ ਨਾ ਹੁਣ, ਇਹ ਉਹ ਯੂਜ਼ ਕਰ ਰਹੀ ਹੈ ਉਹਨੂੰ ਜਿਹੜਾ ਮੂੰਹ ਚ ਪਾ ਕੀ ਹੁੰਦਾ ਉਹਨੂੰ ਕੀ ਕਹਿੰਦੇ ਨੇ? ਟੀਥਰ। ਦੇਖ ਲਓ ਜੀ, ਕਿਆ ਕਹਿਣਾ। ਹਾਂ, ਚੱਕ ਕੇ ਖਾ ਰਹੀ ਹੈ। ਉਹ ਸੱਟਦਾ ਹੋਣਾ, ਸੱਟਦਾ ਹੋਣਾ।
ਲੈ ਆ ਚਾਹ।
ਚਾਹ ਦੇਤੀ, ਬਣ ਗਈ ਚਾਹ?
ਚਾਹ ਵਾਲੇ ਇੱਕ ਗਲਾਸ ਪਾਤਾ ਵਿੱਚ ਮੈਂ ਬਿਸਕੁਟ, ਕਿਉਂਕਿ ਇੱਕ ਗਲਾਸ ਹੈਗਾ ਉੱਥੇ।
ਓਕੇ, ਬਸ ਠੀਕ ਹੈ।
ਠੀਕ ਆ, ਹੁਣ ਲੈ ਲਓ। ਤੁਸੀਂ ਸਕੂਟੀ ਤੇ ਜਾਓਗੇ ਫਿਰ?
ਮੈਂ ਹੈਂ ਸਕੂਟਰੀ ਤੇ ਜਾਣਾ, ਮੈਂ ਚਾਹ ਦੇ ਜਾਵਾਂ।
ਸਕੂਟੀ ਤੇ
ਲਓ ਜੀ, ਪ੍ਰਿੰਟਰਾਂ ਨੂੰ ਚਾਹ ਦੇ ਆਈਏ ਆਪਾਂ, ਤੇ ਫਿਰ ਆਪਾਂ ਉਹ ਦੇਖ ਲਈ ਨਾ ਕੰਮ ਕਿੰਨਾ ਕੁ ਹੋ ਗਿਆ। ਤੇ ਟੇਬਲ ਤੁਰ ਪਏ ਨੇ ਜੀ, ਆ ਰਹੇ ਟੇਬਲ, ਤੇ ਉਹ ਵੀ ਰਖਾ ਦੇਣਗੇ। ਤੇ ਹੁਣ ਮੈਂ ਉੱਧਰ ਦੀ ਸੈਟਿੰਗ ਕਰਵਾਵਾਂਗੇ। ਚਾਹ ਫੜਾਈਆਂ ਵਾ ਉੱਥੇ। ਬਾਬੂ ਚੱਲਣਾ ਚੁਚੀ
ਦੇ ਕੇ ਆਓਗੇ ਕਿ ਬਾਅਦ ਹੋਣਾ
ਕਿੱਦਾਂ?
ਆਣਾ ਚਾਹ ਦੇ ਕੇ?
ਚਾਹ ਦੇ ਕੇ ਆ ਜਾਵਾਂਗਾ ਮੈਂ, ਹੋਰ ਕੀ ਮੈਨੂੰ ਕੰਮ ਹੈ ਨਾ।
ਅੱਛਾ, ਮੈਂ ਕਿਹਾ ਸ਼ਾਇਦ ਰੁਕੋਗੇ ਤੁਸੀਂ।
5-10 ਮਿੰਟ ਰੁਕਾਂਗਾ ਬਸ ਜ਼ਿਆਦਾ।
ਅੱਜ ਦਾ ਹੀ ਕੰਮ ਆ ਪੇਂਟਰਾਂ ਦਾ?
ਹਾਂ, ਅੱਜ ਦਾ ਹੀ ਹੈ।
ਹੋ ਜਾਊਗਾ ਅੱਜ ਦਾ? ਅੱਜ ਪੇਂਟ ਤੁਸੀਂ ਲੈ ਕੇ ਆਏ ਸੀ?
ਹਾਂ। ਹਾਂ, ਉਹ ਫਿਰ ਐਵੇਂ ਹੈ ਨਾ, ਮੈਂ ਸੋਚ ਰਿਹਾ ਵੀ ਜਿਹੜਾ ਉੱਥੇ ਆਪਣੇ ਥੋੜਾ ਕੋ ਚੜਿਆ ਜਾ, ਉੱਥੇ ਵੀ ਕਰਵਾ ਲਾਂਗੇ ਪੁੱਟੀ ਜੀ।
ਆਹ ਵਾਲਾ ਥਾਂ ਤੇ ਨਾ।
ਹਾਂ, ਹਨਾ।
ਠੀਕ ਆ, ਹਾਂ। ਠੀਕ ਆ।
ਚਲ ਮੈਂ ਆਇਆ ਫਿਰ। ਸਿੰਗਲ ਕੋਟ ਤਾਂ ਹੋ ਗਿਆ ਇੱਧਰ ਇਸ ਪੂਰੀ ਦੀਵਾਰ ਤੇ, ਹੁਣ ਬਾਕੀ ਕੋਟ ਵੱਜੂਗਾ ਤੇ ਉਹ ਉੱਧਰ ਦੀਵਾਰ ਤੇ ਗ੍ਰੇ ਪੇਂਟ ਹੀ ਕਰਨਾ ਹੈ। ਅੰਦਰ ਵੀ ਹੋ ਗਿਆ ਤੇ ਇੱਥੇ ਵੀ ਹੋ ਜਾਊਗਾ। ਇੱਕ ਵਾਰੀ ਆ ਸੋਫੇ ਵੀ ਸਾਰੇ ਡਰਾਈ ਕਲੀਨ ਕਰਾਣੇ ਆ ਆਪਾਂ, ਸਾਰੇ ਸੋਫੇ ਡਰਾਈ ਕਲੀਨ ਹੋਣਗੇ। ਤੇ ਇਹ ਵਾਲੇ ਸੋਫਿਆਂ ਦਾ ਕੱਪੜਾ ਤੇ ਉਹ ਤੁਹਾਨੂੰ ਦੱਸਿਆ ਹੀ ਸੀ ਚੇਂਜ ਕਰਨਾ। ਇੱਕ ਟੇਬਲ ਆ ਗਿਆ, ਬਾਕੀ ਹਲੇ ਆ ਰਿਹਾ। ਕੁਰਸੀਆਂ ਵੀ ਦੂਸਰੇ ਤੇ ਆ ਰਹੀਆਂ ਨੇ।
ਲਓ ਜੀ ਦੋਸਤੋ, ਬੈਂਡ ਵੱਜੀ ਪਈ ਹੈ ਜੀ ਕੰਮ ਕਰ ਕਰਕੇ। ਕੁਰਸੀਆਂ ਕਰਸੀਆਂ ਆ ਰਹੀਆਂ ਨੇ ਉੱਪਰ ਤੇ ਮੈਂ ਜਿੱਥੇ ਜਿੱਥੇ ਖਲਾਰਾ ਪਿਆ, ਹਾਲੇ ਤਾਂ ਖਲਾਰਾ ਪੂਰਾ ਪਾ ਕੇ ਰੱਖਿਆ ਹੋਇਆ, ਪੇਂਟ ਹੋ ਰਿਹਾ। ਹੋਏ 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 ਹੋਏ, ਬਹੁਤ ਖਲਾਰਾ, ਖਲਾਰਾ ਹੀ ਖਲਾਰਾ, ਖਲਾਰਾ ਹੀ ਖਲਾਰਾ। ਚਲੋ ਕਹਿੰਦੇ ਥੋੜ੍ਹਾ ਜਿਹਾ ਕੰਮ ਕਰਨ ਤੋਂ ਬਾਅਦ ਮਜ਼ਾ ਬੜਾ ਆਉਂਦਾ ਫਿਰ ਜਦੋਂ ਸਾਰਾ ਠੀਕ ਹੋ ਜਾਂਦਾ। ਹੁਣ ਬਹੁਤ ਵੱਡਾ ਟੇਬਲ ਆ ਰਿਹਾ ਉੱਪਰ, ਇਹ ਛੋਟਾ ਟੇਬਲ ਮੈਂ ਘੁਮਾ ਰਿਹਾ ਉੱਪਰੋਂ। ਗੰਦ ਗੰਦ ਵੇਖੋ ਕਿੰਨਾ ਪਾ ਕੇ ਗਏ ਆ ਪੁਰਾਣੇ ਕਿਰਾਏਦਾਰ, ਹਰ ਪਾਸੇ ਗੰਦ ਹੀ ਗੰਦ। ਆ ਗਿਆ ਟੇਬਲ। ਓ ਮਾਈ ਗॉड, ਓ ਹੋ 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 ਹੋ, क्या बात है, क्या बात है।
500 रुपए की पैंट फट गई, हमें मिला कुछ नहीं। हाँ?
किसकी पैंट फट गई?
अपनी फट गई जी।
फट गई?
हाँ जी।
क्या फट गई?
घर के नीचे रख दे भाई।
ठीक है, मैं कहता अंदर ही ले जाओ, वो जहाँ से बेड निकाला है ना।
हाँ, एक मिनट रखूंगा।
हाँ, सांस ले लो, थक गए बस। ये भैया लोगों ने सुबह के दो टेबल उतरवा चढ़ा दिए।
पहले उसको वहाँ सेट करो, तब इसको
किसको?
मेरा तो अभी कितना बाकी रहता है।
वहाँ सेट करो।
वो कमरा तो खाली है, जहाँ पे मर्जी रख दो उसमें।
ये वाला रखना है।
हाँ, ये वाले कमरे को सामने पर जहाँ से बेड निकाला था ना,
अच्छा, ये वाला जाएगा उसमें।
हाँ जी, हाँ जी।
उसमें ये रख दो बस, जहाँ मर्जी रख दो, बाद में करते रहेंगे हम सेटिंग।
चल भाई।
वैसे एक बार पहुँच गया ऊपर, ये बड़ी बात है।
ये भारी है इससे,
ये भारी है।
बहुत भारी है। जाएगा सर। चल चल चल।
हम्म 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 हम्म।
चल आराम से हो जाएगा।
चलो अभी रख लो।
बस नीचे रख दे।
मैं इसको सीधा खड़ा कर दो, चाहे मर्जी सीधा खड़ा कर दो बस।
ठीक है।
हम घड़ीस गुड़ीस हम खुद कर लेंगे, मतलब ਘੜੀਸ ਕੇ ਕਰ ਲਾਂਗੇ ਪੰਜਾਬੀ ਚ, ਘੜੀਸ ਕੇ। ਹਾਂ ਬਸ।
कुर्सी भी लाओ।
ਲੋ ਵੀ ਦੋਸਤੋ, ਆਪਾਂ ਇਸ ਕਮਰੇ 'ਚ ਜਿਹੜਾ ਆਪਣਾ ਸਟੂਡੀਓ ਸੀ, ਕਿਉਂਕਿ ਸਟੂਡੀਓ ਦੀ ਹੁਣ ਵਰਤੋਂ ਆਪਣੀ ਬਹੁਤ ਘੱਟ ਹੋਣੀ ਹੈ, ਮਤਲਬ ਇੱਥੇ ਮੇਰੀ ਕੋਈ ਕਲਾਇੰਟੇਸ਼ਨ ਨਹੀਂ ਹੋਣੀ। ਜਿੰਨੇ ਵੀ ਮੇਰੇ ਵੀਰ ਭੈਣ ਸੱਜਣ ਮਿੱਤਰ ਮਿਲਣ ਆਉਂਦੇ ਨੇ ਐਜ਼ ਆ we vlogger ਆ ਵੀ ਤਾਂ, ਜਾਂ ਕੋਈ ਹੋਰ ਉਹਨਾਂ ਨੂੰ ਆਪਣੇ ਕੰਮ ਹੁੰਦੇ ਨੇ ਮਿਊਜ਼ਿਕਲੀ ਜਾਂ ਮਿਊਜ਼ਿਕ ਦੀ ਕਲਾਸਿਸ ਲਈ, ਤਾਂ ਸਾਰਿਆਂ ਵਾਸਤੇ ਉੱਧਰ ਫਲੈਟ ਆਪਾਂ ਰੈਡੀ ਕਰ ਲਿਆ। ਹੁਣ ਸਫਾਈਆਂ ਸਫੂਈਆਂ ਹੋਣੀਆਂ ਨੇ। ਦੇਖੋ ਜੀ, ਇਹ ਫਲੈਟ ਨੂੰ ਦੇਖ ਕੇ ਕਈ ਜਣੇ ਵੈਸੇ ਕਹਿਣਗੇ ਵੀ ਇਹ ਦੇਖਿਆ ਦੇਖਿਆ ਲੱਗਦਾ ਹੈ।
ਸਹੀ ਸੁਣਿਆ ਤੁਸੀਂ, ਜੇ ਇਹਨਾਂ ਨੇ ਪਛਾਣ ਲਿਆ ਤਾਂ ਕਮੈਂਟ ਕਰਕੇ ਦੱਸੋ ਤੁਸੀਂ ਇਹ ਫਲੈਟ ਪਹਿਲਾਂ ਕਿੱਥੇ ਦੇਖਿਆ ਹੋਇਆ। ਫਿਰ ਆਪਾਂ ਅਗਲੇ ਵਲੋਗ 'ਚ ਗੱਲ ਕਰਾਂਗੇ ਇਹਦੇ ਬਾਰੇ, ਹੈ ਨਾ, ਵੀ ਕੀ ਹਿਸਾਬ ਕਿਤਾਬ ਹੈ ਇਹਦਾ, ਕਿਵੇਂ ਕਿਵੇਂ, ਹੈ ਨਾ, ਕਿਵੇਂ ਆਪਾਂ ਲਿੱਤਾ, ਕੀ ਸਿਸਟਮ ਸੀ। ਤੁਸੀਂ ਕਮੈਂਟ ਕਰਕੇ ਦੱਸੋ ਵੀ ਇਹ ਫਲੈਟ ਕਿਹਨੇ ਕਿਹਨੇ ਦੇਖਿਆ ਹੋਇਆ ਤੇ ਕਿੱਥੇ ਦੇਖਿਆ ਹੋਇਆ। ਤੇ ਉੱਧਰੋਂ ਜਿਹੜਾ ਬੈੱਡ ਸੀ, ਇੱਕ ਬੈੱਡ ਤਾਂ ਉੱਧਰੋਂ ਆਪਾਂ ਕਰਤਾ ਸੇਲ, ਜਿਹੜਾ ਕਿਰਾਏਦਾਰ ਰਹਿੰਦੇ ਸੀ ਉਹੀ ਲੈ ਗਏ ਉਹ। ਇੱਕ ਬੈੱਡ ਨਵਾਂ ਲਿਆ ਕੇ ਰੱਖਿਆ ਸੀ ਉੱਥੇ, ਤੇ ਉਹ ਬੈੱਡ ਫਿਰ ਆਪਾਂ ਇੱਧਰ ਚੱਕ ਕੇ ਸਟੂਡੀਓ 'ਚ ਲਿਆ ਕੇ ਰੱਖ ਲਿਆ, ਠੀਕ ਹੈ, ਕਿਉਂਕਿ ਉਹ ਆਪਾਂ ਉੱਧਰ ਤਾਂ ਲੋੜ ਨਹੀਂ ਕਿਸੇ ਵੀ ਬੈੱਡ ਦੀ, ਫਿਰ ਐਜ਼ ਸਟੂਡੀਓ 'ਚ ਰੱਖ ਲਿਆ, ਕਿਉਂਕਿ ਸਟੂਡੀਓ ਵਿੱਚ ਹੁਣ ਮੀਟਿੰਗਸ ਤਾਂ ਹੋਣੀਆਂ ਨਾ ਹੀ ਇੱਥੇ ਕਲਾਸਿਸ ਲੱਗਣੀਆਂ ਨੇ। ਚਲੋ ਇੱਕ ਕਿਸਮ ਦਾ ਬੈੱਡਰੂਮ ਬਣ ਗਿਆ ਸਾਡਾ। ਵੈਸੇ ਇਰਾਦਾ ਹੈਗਾ ਇਸ ਪੂਰੇ ਸਟੂਡੀਓ ਰੂਮ ਨੂੰ ਨਾ, ਆਹ ਜਿਹੜੀ ਸੈਂਟਰ 'ਚ ਕੰਧ ਹੈ ਨਾ, ਇਹਨੂੰ ਤੋੜ ਦੇਣਾ, ਕਿਉਂਕਿ ਇਹ ਕੰਧ ਸਾਡੇ ਕਮਰੇ ਨੂੰ ਛੋਟਾ ਕਰ ਰਹੀ ਹੈ। ਸੋ ਜਿਹੜਾ ਆਹ ਟੇਬਲ ਹੈ, ਇਹ ਸਪੀਕਰ ਨੇ, ਸਭ ਪਿੱਛੇ ਚਲੇ ਜਾਣਗੇ ਜਦੋਂ ਕੰਧ ਹੀ ਨਿਕਲ ਗਈ ਸਾਈਡ ਤੋਂ। ਆਹ ਸਾਰੀ ਸਾਊਂਡ ਪ੍ਰੂਫਿੰਗ ਇਹ ਸਾਰੀ ਖਤਮ ਕਰ ਦੇਣੀ ਹੈ, ਸਾਊਂਡ ਪ੍ਰੂਫਿੰਗ ਵੀ ਖਤਮ ਕਰ ਦੇਣੀ ਹੈ, ਪੂਰਾ ਕਮਰੇ ਦੀ ਲੁੱਕ ਹੀ ਬਦਲ ਦੇਣੀ ਹੈ। ਇਹ ਹਲੇ ਨਹੀਂ ਬਦਲਦੇ, ਅਗਲੇ ਸਾਲ ਕਰਾਂਗੇ। ਸੋ ਇਬਾਦਤ ਵੀ ਵੱਡੀ ਹੋ ਜਾਏਗੀ, ਇਹ ਬੇਸਿਕਲੀ ਇਬਾਦਤ ਦਾ ਰੂਮ ਹੋ ਜਾਏਗਾ ਇੱਥੇ, ਕਿਉਂਕਿ ਜਦੋਂ ਅੱਗੇ ਕੰਧ ਟੁੱਟ ਗਈ, ਅੱਗੇ ਤਾਂ ਬਹੁਤ ਸਪੇਸ ਹੈ, ਮਤਲਬ ਬਹੁਤ ਵੱਡਾ ਕਮਰਾ ਬਣ ਜਾਣਾ ਇਹ। ਸਟੱਡੀ ਟੇਬਲ ਵੀ ਇੱਥੇ, ਬੱਚੇ ਇੱਥੇ ਬਹਿ ਕੇ ਪੜ੍ਹੇਗੀ ਵੀ, ਮਤਲਬ ਸਿਸਟਮ ਬਹੁਤ ਵਧੀਆ ਹੋਣਾ ਇੱਥੇ। ਸੋ ਉਸ ਦੇ ਅਕੋਰਡਿੰਗ ਇੱਥੇ ਚੱਲੇਗਾ ਕੰਮ। ਤੇ ਹੁਣ ਇਹ ਬੈੱਡਰੂਮ ਬਣ ਗਿਆ ਇੱਕ ਕਿਸਮ ਦਾ, ਜਦੋਂ AC ਲੱਗਾ ਹੋਇਆ ਇੱਥੇ ਵੀ, ਇੱਕ ਛੋਟਾ ਫੈਨ ਹੈ, ਵਾਲ ਫੈਨ ਆਹ ਵਾਲਾ। ਸੋ ਕੋਈ ਇੱਕ ਬੈੱਡਰੂਮ ਸਾਡੇ ਘਰ ਨਾਲ ਹੋਰ ਜੁੜ ਗਿਆ। ਵੈਸੇ ਤਾਂ ਬੈੱਡਰੂਮ ਇਹ ਸੀ ਕਿ ਸੋਫਾ ਬੈੱਡ ਸੀ, ਉਹ ਵਿਛਾ ਲੈਂਦੀ ਸੀ, ਹੁਣ ਉਹ ਸੋਫਾ ਬੈੱਡ ਨੂੰ ਉੱਧਰ ਹੀ ਲੈ ਜਾਵਾਂਗੇ। ਕਿਰਨ ਕਹਿੰਦੇ ਵੀ ਇੱਥੇ ਰੱਖ ਲਾਂਗੇ, ਮੈਂ ਕਿਹਾ ਇੱਥੇ ਨਹੀਂ ਆਉਣਾ ਸੋਫਾ ਬੈੱਡ, ਸਪੇਸ ਘੇਰੂਗਾ ਬਹੁਤ ਜ਼ਿਆਦਾ। ਬਾਕੀ ਪਤਾ ਨਹੀਂ ਕਿਰਨ ਦਾ ਦਿਮਾਗ ਲਾ ਵੀ ਦੇਵੇ, ਕਿਰਨ ਫਿੱਟ ਕਰ ਦੇ ਇੱਥੇ, ਬਾਕੀ ਮੈਨੂੰ ਤਾਂ ਇਸ ਬਾਰੇ ਕੁਝ ਨਹੀਂ ਪਤਾ। ਹੁਣ ਆਹ ਸਟੂਲ ਸਟਾਲ ਸਾਰੇ ਉੱਧਰ ਜਾਣਗੇ ਸਾਰੇ, ਆਹ ਚੇਅਰ ਵੀ ਉੱਧਰ ਜਾਏਗੀ, ਬਸ ਆਹ ਟੇਬਲ ਇੱਥੇ ਰਹੂਗਾ। ਪ੍ਰਿੰਟਰ ਪ੍ਰਿੰਟਰ ਆ ਸਾਰੀਆਂ ਮਿਊਜ਼ੀਕਲ ਇੰਸਟਰੂਮੈਂਟ ਸਭ ਉੱਧਰ ਜਾਣਗੇ। ਮੈਂ ਇੱਥੇ ਬਹਿ ਕੇ ਸਿਰਫ ਆਪਣੀ ਪਰਸਨਲ ਰੂਹ ਦੀ ਖੁਰਾਕ ਜਿਹਨੂੰ ਕਹਿੰਦੇ ਨੇ, ਉਹ ਰੱਖਾਂਗਾ ਇੱਥੇ। ਉਹ ਆਪਣਾ ਜਿਵੇਂ ਕੀਬੋਰਡ, ਆਪਣਾ ਸਪੀਕਰਸ, ਆਪਣਾ ਸਿਸਟਮ, ਇੱਥੇ ਬੈਠ ਕੇ ਮੈਂ ਆਪਣਾ ਪਰਸਨਲ ਮਿਊਜ਼ਿਕ ਬਣਾਇਆ ਕਰਾਂਗਾ ਜਿਹੜਾ ਮੈਨੂੰ ਅੱਛਾ ਲੱਗਦਾ ਹੈ ਨਾ, ਉਹ ਮੇਰੇ ਪਰਸਨਲੀ ਹੈ ਨਾ, ਕੋਈ ਉਹ ਨਹੀਂ ਵੀ ਬਸ ਰੂਹ ਦੀ ਖੁਰਾਕ। ਇੱਥੇ ਬੈਠ ਕੇ ਮੈਂ ਆਪਣਾ ਥਕਾਵਟ ਹੋ ਗਈ, ਲੇਟ ਗਏ, ਸੋ ਗਏ, ਹੈ ਨਾ, AC ਲੱਗਾ ਹੋਇਆ, ਉਹ ਕਮਰਾ ਮਤਲਬ ਇਹ ਮੇਰਾ ਪਰਸਨਲ ਕਮਰਾ ਬਣ ਜਾਏਗਾ ਆਪਣੇ ਪਰਸਨਲ ਟਾਈਮ ਸਪੈਂਡ ਕਰਨ ਵਾਸਤੇ, ਕਿਉਂਕਿ ਇੱਕ ਆਰਟਿਸਟ ਨੂੰ ਆਪਣਾ ਕਮਰਾ ਵੀ ਚਾਹੀਦਾ ਹੁੰਦਾ ਬਾਹਰ। ਹੁਣ ਕਿਰਨ ਰੋਟੀ ਬਣਾ ਰਹੇ ਨੇ, ਇਬਾਦਤ ਸੁੱਤੀ ਹੈ। ਪੇਂਟਰਸ ਜਿਹੜੇ ਬਾਈ ਹੁਣੇ ਲੱਗੇ ਨੇ, ਉਹ ਤਾਂ ਵੈਸੇ ਪੇਂਟ ਕਰਨ ਨੂੰ ਲੱਗੇ ਸੀ, ਲੇਕਿਨ ਉਹਨਾਂ ਨੇ ਬਹੁਤ ਹੈਲਪ ਕੀਤੀ ਟੇਬਲ ਉੱਪਰ ਚੜ੍ਹਾਉਣ ਵਾਸਤੇ। ਅਤੇ ਪਹਿਲਾਂ ਵੀ ਉਹਨਾਂ ਨੇ ਇਹ ਬੈੱਡ ਉਤਰਵਾਇਆ, ਰੇਹੜੀ ਵਾਲਾ ਜਿਹੜਾ ਬਾਈ ਆਇਆ ਸੀ ਉਹ ਤਾਂ ਇੱਕ ਟੇਬਲ ਲੈ ਕੇ ਆਇਆ ਸੀ ਹੋਰ, ਪਹਿਲਾਂ ਇੱਕ ਟੇਬਲ ਹੋਰ ਥਾਂ ਤੋਂ ਆਇਆ, ਇੱਕ ਟੇਬਲ ਹੋਰ ਥਾਂ ਤੋਂ ਆਇਆ।
ਜਿਹੜਾ ਪਹਿਲਾਂ ਰੇਹੜੀ ਵਾਲਾ ਟੇਬਲ ਲੈ ਕੇ ਆਇਆ ਸੀ ਬਾਈ, ਉਹਨੇ ਹੈਲਪ ਇਕੱਲੇ ਨਹੀਂ ਕੀਤੀ, ਉਹਦੇ ਨਾਲ ਬੰਦੇ ਨੇ ਹੈਲਪ ਨਹੀਂ ਕੀਤੀ। ਫਿਰ ਚਲੋ ਮੇਰੇ ਪੇਂਟਰਸ ਜਿਹੜੇ ਲੱਗੇ ਹੋਏ ਸੀ, ਉਹਨਾਂ ਨੇ ਵਧੀਆ ਹੈਲਪ ਕੀਤੀ। ਉਹਨਾਂ ਨੇ ਟੇਬਲ ਟੂਬਲ ਚੜ੍ਹਵਾਏ ਉੱਤੇ, ਬੈੱਡ ਥੱਲੇ ਲਵਾਏ, ਫਿਰ ਪਹਿਲਾਂ ਉੱਧਰੋਂ ਲਾਇਆ, ਫਿਰ ਇੱਧਰ ਚੜ੍ਹਾਇਆ ਚੌਥੀ ਮੰਜ਼ਿਲ, ਫਿਰ ਫਿੱਟ ਕੀਤਾ, ਫਿਰ ਇੱਕ ਵੱਡਾ ਟੇਬਲ 'ਤੇ ਚੇਅਰ ਆਈਆਂ, ਉਹ ਲਵਾਈਆਂ। ਮਤਲਬ ਵਧੀਆ, ਥੈਂਕਫੁਲ ਮੈਂ ਹਾਂ ਉਹਨਾਂ ਦਾ, ਪੇਂਟਰਸ ਦਾ। ਅਤੇ ਬਾਕੀ ਹੁਣ ਉਹ ਪੇਂਟ ਕਰ ਰਹੇ ਨੇ, ਉਹਨਾਂ ਦਾ ਕੰਮ ਵੀ ਨਿਬੜ ਜਾਣਾ ਅੱਜ। ਬਸ ਉਹਨਾਂ ਨੂੰ ਇੱਕ ਝਾੜੂ ਲਿਆ ਕੇ ਦੇਣਾ ਹੈ ਅਤੇ ਸ਼ਾਮ ਨੂੰ ਉਹਨਾਂ ਨੂੰ ਸਮੋਸੇ ਸਮੋਸੇ ਖਵਾਈਏ ਆਪਾਂ। ਬਾਈ ਵਧੀਆ ਕੰਮ ਕਰ ਰਹੇ ਨੇ।
ਕੀ ਕਰ
ਗੱਲਾਂ ਕਰ ਰਹੇ ਆਪਣੇ ਵਿਊਅਰਸ ਨਾਲ। ਮੈਂ ਕਿਹਾ ਮੇਰਾ ਨਵਾਂ ਕਮਰਾ ਦੇਖ ਲਓ, ਜਦੋਂ ਮੈਂ ਕਿਰਨ ਨਾਲ ਲੜ ਕੇ ਇੱਧਰ ਆ ਜਾਇਆ ਕਰਾਂਗਾ।
ਇੱਧਰ ਆ ਜਾ ਕਰਾਂਗੇ।
ਕਿੱਦਾਂ ਕਮਰਾ ਵਧੀਆ ਬਣ ਗਿਆ ਨਾ?
ਹਾਂ, ਵਧੀਆ।
ਸੋਫਾ ਆਏਗਾ ਇੱਥੇ?
ਫਿਰ ਅੱਗੇ ਲੰਘਣ ਨੂੰ ਰਸਤਾ ਨਹੀਂ ਮਿਲਿਆ ਕਰਨਾ।
ਯੈਸ, ਮੈਂ ਹੀ ਕਹਿ ਰਿਹਾ ਸੀ, ਮੈਂ ਕਿਰਨ ਕਹਿੰਦੇ ਆ ਜਾਊਗਾ ਸੋਫਾ, ਮੈਂ ਕਿਹਾ ਨਹੀਂ ਆਉਣਾ, ਮੈਨੂੰ ਪਤਾ ਸੀ ਨਾ।
ਫਿਰ ਉਹਨੂੰ ਕਿੱਥੇ ਲੈ ਕੇ ਜਾਓਗੇ? ਉੱਧਰ?
ਉਧਰ ਹੀ ਜਾਏਗਾ, ਇੱਥੇ ਕੀ ਕਰੇਗਾ?
ਉੱਧਰ ਲੈ ਜਾਓ।
ਲਓ ਜੀ, ਸ਼ਾਮ ਦਾ ਟਾਈਮ ਹੋ ਚੁੱਕਿਆ ਜੀ ਤੇ ਜਿਹੜੇ ਪੇਂਟਰ ਭਾਈ ਸਾਹਿਬ ਲੱਗੇ ਹੋਏ ਨੇ, ਉਹਨਾਂ ਨੂੰ ਸਮੋਸੇ ਦੇਣ ਦੀ ਟਾਈਮ ਆ ਗਿਆ। ਸਮੋਸੇ ਖਵਾ ਕੇ ਆਵਾਂ ਪਹਿਲਾਂ ਤਾਂ, ਨਾਲ ਚਾਹ ਦਾ ਟਾਈਮ ਹੈ ਤੇ ਨਾਲ ਮੈਂ ਦੇਖਾਂ ਕੰਮ ਕਿੰਨਾ ਕੁ ਹੋ ਗਿਆ, ਨਾਲ ਤੁਹਾਨੂੰ ਵੀ ਦਿਖਾਉਂਦੇ ਹਾਂ। ਇੱਧਰ ਮੈਂ ਆਪਣੇ ਸਿਸਟਮ ਜੇ ਉਹ ਠੀਕ ਕਰਦਾ ਪਿਆ ਸੀ। ਮੇਰੇ ਕੋਲ ਜਿਹੜੇ ਕੰਪਿਊਟਰ ਕੰਪਾਟਰ ਜੇ ਹੋਏ ਹੈਗੇ ਨੇ ਹੋਰ, ਉਹ ਦੇਖ ਰਿਹਾ ਵੀ ਕਿਹੜਾ ਸਿਸਟਮ ਕਿੱਥੇ ਲਾਉਣਾ, ਕਿਹੜਾ ਸਿਸਟਮ ਕਿੱਥੇ ਲਾਉਣਾ, ਕਿਉਂਕਿ ਸਪੀਡ ਅਪ ਕਰਨਾ ਚਾਹੁੰਦਾ ਮੈਂ ਕੰਮ। ਮੈਂ ਨਹੀਂ ਚਾਹੁੰਦਾ ਵੀ ਕੋਈ ਵੀਰ ਭੈਣ ਕੰਮ ਕਰਵਾਵੇ ਤੇ ਉਹ ਲੇਟ ਹੋ ਜਾਏ। ਆਪਾਂ ਚਾਹੁੰਦੇ ਹਾਂ ਫਟਾਫਟ ਨਿਬੜੀਏ ਕੰਮ, ਸਪੀਡ ਐਵੇਂ ਹੋਏਗਾ। ਤੇ ਹੁਣ ਜਿਹੜੀ ਸ਼ਿਕਾਇਤਾਂ ਰਹਿੰਦੀਆਂ ਸੀ ਮੋਸਟਲੀ ਸਾਰਿਆਂ ਨੂੰ ਵੀ ਜਿਉਣਾ ਫੋਨ ਨਹੀਂ ਚੱਕਦਾ, ਹੁਣ ਫੋਨ ਚੱਕੇ ਜਾਇਆ ਕਰਨਗੇ ਵਧੀਆ। ਤੇ ਇੱਕ ਗੱਲ ਹੋਰ ਜੀ ਦੋਸਤੋ, ਜਿਹਨੂੰ ਮੈਂ ਇੱਕ ਆਫਿਸ ਅਸਿਸਟੈਂਟ ਲੱਭ ਰਿਹਾ ਤੇ ਜੇ ਆਪਣੇ ਮੋਹਾਲੀ ਖਰੜ ਏਰੀਏ ਦੇ ਵਿੱਚ ਕਿਸੇ ਨੂੰ ਆਫਿਸ ਅਸਿਸਟੈਂਟ ਦੀ ਜੋਬ ਚਾਹੀਦੀ ਹੈ, ਪਲੀਜ਼ ਸੰਪਰਕ ਕਰ ਲਿਓ, ਥੱਲੇ ਮੈਸੇਜ ਕਰ ਦਿਓ ਤੇ ਕਮੈਂਟ ਕਰ ਦਿਓ ਬੇਸਿਕਲੀ, ਫਿਰ ਆਪਾਂ ਕੋਆਰਡੀਨੇਟ ਕਰ ਲਾਂਗੇ। ਇੰਟਰਵਿਊ ਦੇ ਬੇਸ ਦੇ ਉੱਪਰ ਸਿਲੈਕਸ਼ਨ ਹੋ ਜਾਏਗੀ। ਜਿਵੇਂ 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 ਇੰਟਰਵਿਊ, ਜੋ ਜੋ ਸਾਨੂੰ ਚੀਜ਼ਾਂ ਦੀ ਰਿਕੁਆਇਰਮੈਂਟ ਆਫਿਸ ਵਿੱਚ, ਉਸ ਹਿਸਾਬ ਨਾਲ ਇੰਟਰਵਿਊ ਲੈ ਕੇ ਰੱਖਿਆ ਜਾਏਗਾ ਤੇ ਤੁਸੀਂ ਕਮੈਂਟ ਕਰ ਸਕਦੇ ਹੋ। ਤੇ ਹੁਣ ਮੈਂ ਹੋ ਗਏ, ਲਿਆਓ ਦੇ ਦਈਏ।
ਹਾਂ, ਗਲਾਸ ਤਾਂ ਹੈਗੇ ਨੇ ਉਹਨਾਂ ਕੋਲ।
ਆ ਗਲਾਸ ਹੈਗੇ ਨੇ,
ਮੈਂ ਵਿੱਚ ਸਮੋਸੇ ਤੇ ਪਲੇਟਾਂ ਵੀ ਪਾ ਗਈਆਂ ਤੇ ਨਾਲ ਹੀ ਚਾਹ, ਠੀਕ ਆ।
ਠੀਕ ਹੈ ਜੀ। ਲਓ ਜੀ, ਇਹ ਦੀਵਾਰ ਤਾਂ ਹੋ ਗਈ ਐਨ ਚਕਾਚਕ, ਇੱਧਰ ਵੀ ਹੋ ਗਿਆ ਪੇਂਟ ਸਾਰਾ ਕਮਰੇ 'ਚ ਤੇ ਇੱਧਰ ਵੀ ਆ ਟੇਬਲ ਆ ਗਿਆ ਤੇ ਇੱਥੇ ਜਿਹੜਾ ਤੋੜ ਭੰਨ ਕੀਤੀ ਸੀ ਇੱਥੇ ਵੀ ਹੋ ਗਿਆ, ਬਾਹਰ ਵੀ ਹੋ ਗਿਆ ਪੇਂਟ ਸਾਰਾ। कुछ आपने खुद देख लिया? ये पैचेस किस बात के हैं ये वाले?
ये सर कोई छींक आके पड़ गई थी,
मिट्टी है, रेत हो जाएगी फिर।
हो जाएगी सब सही।
और ये भी ठीक हो जाएगा बिल्कुल साफ,
हाँ, ये बिल्कुल साफ हो जाएगा, सूख के आएगा,
सूखने के बाद होगा।
सूखने में बिल्कुल ठीक हो जाएगा, बस सही है फिर तो।
सूखने के बाद में सही हो जाएगा।
ਲੋ ਜੀ, ਅੱਜ ਗਿਆ ਜਿਉਣਾ ਥੱਕ, ਸਵੇਰ ਦਾ ਭੱਜਿਆ ਫਿਰ ਰਿਹਾ ਕੰਮ ਕਾਜ ਲਈ ਤੇ ਹੁਣ ਮੈਂ ਤੁਹਾਡੇ ਤੋਂ ਲੈਣਾ ਇਜਾਜ਼ਤ, ਕਿਉਂਕਿ ਪੇਂਟ ਦਾ ਕੰਮ ਨਿਬੜ ਗਿਆ। ਸਫਾਈ ਹੁਣ ਜਿੰਨੀ ਕੁ ਬਾਈਆਂ ਨੇ ਕਰਨੀ ਸੀ ਉਨੀ ਮਾੜੀ ਮੋਟੀ ਬਾਈ ਕਰ ਦੇਣਗੇ ਤੇ ਚਾਬੀ ਦੇ ਜਾਣਗੇ। ਤੇ ਹੁਣ ਮੈਂ ਤੇ ਕਿਰਨ ਜਾਂਦੇ ਹਾਂ ਕੋਈ ਕਿਚਨ ਦਾ ਸਮਾਨ, ਜਿਵੇਂ ਕਿਚਨ ਕੋਈ ਵਾਸ਼ਰੂਮ ਦਾ ਸਮਾਨ ਉਹ ਲੈ ਆਉਂਦੇ ਹਾਂ, ਹੈ ਨਾ। ਗੈਸਟ ਆਉਂਦੇ ਨੇ ਜਦੋਂ, ਜੋ ਜੋ ਸਮਾਨ ਮਿਹਨਤ ਤਾਂ ਇਹ ਕਿਰਨ ਸਹੀ ਕਹਿ ਰਹੇ ਸੀ, ਆਪਣਾ ਡਿਪਾਰਟਮੈਂਟ ਕਿਰਨ ਨੂੰ ਪਤਾ ਹੁੰਦਾ। ਉਸ ਤੋਂ ਬਾਅਦ ਫਿਰ ਮੈਂ ਕੰਪਿਊਟਰ ਵਗੈਰਾ ਜਿਹੜੇ ਹੈਗੇ ਨੇ ਉਹ ਸ਼ਿਫਟ ਕਰਾਂ। ਇੱਕ ਸਕਰੀਨ ਚਾਹੀਦੀ ਸੀ ਮੈਨੂੰ ਸੱਚ ਕਿਰਨ, ਕੱਲ੍ਹ ਜਾਂਦਾ ਮੈਂ ਲੈ ਕੇ ਆਉਂਦਾ।
ਹੂੰ।
ਆਪਾਂ ਐਂ ਕਰਦੇ ਹਾਂ, ਕੱਲ੍ਹ ਜਾਂਦੇ ਹਾਂ ਨਾ, ਗੱਦੇ ਵੀ ਲੈ ਆਉਂਦੇ ਹਾਂ ਅਤੇ ਸਕਰੀਨ ਉੱਧਰੋਂ ਹੀ ਲਿਆਵਾਂ, ਕੱਲ੍ਹ ਹੀ ਨਿਬੇੜ ਆਉਂਦੇ ਕੰਮ ਵਾਲਾ, ਠੀਕ ਹੈ ਨਾ?
ਠੀਕ।
ਡਨ। ਕੱਲ੍ਹ ਸਕਰੀਨ 'ਤੇ ਗੱਦੇ ਆ ਜਾਣਗੇ, ਬਸ ਫਿਰ ਕੱਲ੍ਹ ਹੀ ਆਪਾਂ ਆਪਣੀ ਕਲਾਸਿਸ ਕੱਲ੍ਹ ਹੀ ਸ਼ੁਰੂ ਕਰ ਸਕਦੇ ਹਾਂ ਉੱਧਰ, ਸਹੀ ਹੈ ਨਾ?
ਹਾਂ।
ਤੁਸੀਂ ਔਡਰ ਪਾ ਦਿਓ ਅਰਬਨ ਕਲੈਪ ਤੋਂ।
ਮੈਂ ਉਹ ਤੁਹਾਡੇ ਨਾਲ ਡਿਸਕਸ ਕਰ ਰਹੀ ਸੀ, ਫੋਨ ਆ ਗਿਆ ਤੁਹਾਨੂੰ।
ਹਾਂ, ਉਹ ਅਰਬਨ ਕਲੈਪ ਤੋਂ ਕਿਚਨ ਸਾਫ਼ ਕਰਾਉਣ ਅਤੇ ਵਾਸ਼ਰੂਮ ਦੋਨੋਂ ਸਾਫ਼ ਹੋ ਜਾਣਗੇ, ਉਹਨਾਂ ਦਾ ਔਡਰ ਪਾ ਦਿਓ, ਕੱਲ੍ਹ ਆ ਕੇ ਬੰਦਾ ਕਰ ਜੂਗਾ, ਸਹੀ ਹੈ ਨਹੀਂ? ਚਲੋ ਠੀਕ ਹੈ ਦੋਸਤੋ, ਮਿਲਦਾ ਤੁਹਾਨੂੰ ਕੱਲ੍ਹ, ਦਿਓ ਇਜਾਜ਼ਤ, ਬਾਏ ਬਾਏ।